ਆ ਨਿੰਮ ਦੇਖੋ ਕਿੰਨੀ ਸੋਹਣੀ, ਨਿੰਮ ਨਹੀਂ ਡੇਕ, ਡੇਕ ਨਹੀਂ ਬਰਕੈਣ।
ਡਾਹਣੀਆਂ ਲੁਕੋਈ ਜਾਂਦੀ, ਮੈਨੂੰ ਪਤਾ ਲੱਗੀ ਜਾਂਦਾ।
ਥੱਪੜ ਨਾ ਖਾ ਲਈ ਹੋਰ ਕਿਤੇ।
ਕੀ ਥੱਪੜ ਨਾ ਖਾ ਲਈ ਹੈ? ਕੀ ਥੱਪੜ ਨਾ ਖਾ ਲਈ ਕਿੰਨੀ ਸੋਹਣੀ ਵੈਰਾਈਟੀ ਹੈ।
ਯਾਰ? ਤੁਸੀਂ ਵੀ ਖਰੀਦੋ Jot Khaira ਫਾਰਮਿੰਗ ਦਾ।
ਨਹੀਂ, ਤੂੰ ਜਾਣਾ ਸੀ ਨਾ।
ਹੱਥ ਖੜੇ ਆਪਣੇ ਤਾਂ। Karman is on duty with ਤਾਈ। ਭਾਂਡੇ ਕਲੀ ਕਰਾ ਲੋ।
ਪੈਂਦੇ ਬਾ ਹੁਣ ਲੋਕੀ
ਪਹਿਲਾਂ ਜਿਹੜੇ ਸੀਗੇ ਉਹ ਵੇਚਤੇ ਲੋਕਾਂ ਨੇ।
ਉਹ ਲੋਕਾਂ ਤੇ ਵੇਚ ਹੁਣ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹੈ, ਕਿਉਂਕਿ ਹੋਲੀ 'ਚ ਅਸੀਂ ਸਾਰੇ ਇੰਨੇ ਜ਼ਿਆਦਾ ਬਿਮਾਰ ਹੋ ਗਏ ਸੀਗੇ ਠੰਡੇ ਪਾਣੀ ਨਾਲ ਖੇਡ ਖੇਡ ਕੇ ਹੋਲੀ ਕਿ ਹਜੇ ਤੱਕ ਠੀਕ ਨਹੀਂ ਹੋਏ। ਤੇ ਅੱਜ ਆਪਣੇ ਖੇਤ 'ਚ ਤੋੜੀ ਜਾਂਦੇ ਆ ਮਟਰ। ਕੱਲ੍ਹ ਵੀ ਤੋੜੇ ਸੀਗੇ ਕਰਮਨ ਦੇ ਪਾਪਾ ਨੇ ਤੇ ਤਾਈ ਜੀ ਸੀਗੇ ਇੱਕ ਉਹਨਾਂ ਨੇ, ਤੇ ਅੱਜ ਫੇਰ ਤੋੜੀ ਜਾਂਦੇ ਆ। ਤੇ ਪਾਪਾ ਗਏ ਅੱਜ ਭੋਗ ਤੇ, ਤੇ ਅਸੀਂ ਦੋਵੇਂ ਜਾ ਰਹੇ ਹਾਂ ਹੁਣ ਤਾਈ ਕੋਲੇ ਮਟਰ ਤੋੜਾਉਣ। ਤੁਸੀਂ ਸਾਰੇ ਇੱਕ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਅੱਜ ਅਸੀਂ ਟਾਈਮ ਕੱਢ ਕੇ ਕਮੈਂਟਾਂ ਦਾ ਵੀ ਜਵਾਬ ਦੇ ਦਾਂਗੇ। ਤੇ ਆਪਣੀ ਡੇਕ ਤਾਂ ਫੁੱਟ ਗਈ, ਮੈਂ ਸੁਣਿਆ ਕਈਆਂ ਦੇ ਨਿੰਮ ਨਹੀਂ ਫੁੱਟੇ, ਹਨਾ ਹਨਾ ਡਾਕੂ ਮੰਗਲ ਸਿੰਘ। ਆ ਨਿੰਮ ਦੇਖੋ ਕਿੰਨੀ ਸੋਹਣੀ, ਨਿੰਮ ਨਹੀਂ ਡੇਕ, ਡੇਕ ਨਹੀਂ ਬਰਕੈਣ। ਸਮਝ ਨਹੀਂ ਆਉਂਦਾ ਨਾ ਸਾਨੂੰ। ਹਾਂ, ਉਹ ਆ ਵੀ ਅੱਜ ਤੇ ਸੋਹਣੀ ਫੁੱਟੀ ਐ ਨੇੜੇ ਨੇੜੇ।
ਹੂੰ, ਬਾਲੀ ਬਰੀਕ ਹੈ, ਬਾਲੀ ਭੀੜੀ ਭੀੜੀ ਫੁੱਟ ਗਈ। ਸੰਗਣੀ ਸੰਗਣੀ ਸ਼ਾਮ ਵਾਲੀ। ਹੂੰ, ਗੁੱਡ ਫਰਾਈਡੇ।
ਹੂੰ ਪਰ ਹੋ ਗਏ ਅਗਲੇ ਦੇ ਛੁੱਟੀਆਂ ਤੇ ਨਾਨਕੀ ਨਹੀਂ ਗਿਆ ਕਿਆ ਮੀ। ਹਾਂ, ਆ ਹੁਣ ਮਟਰ ਜਾਣਗੇ ਕੱਲ ਨੂੰ ਫੇਰ ਕਿਸੇ ਦੇ ਪਾਠ ਆਪਣੇ ਪਿੰਡ 'ਚ, ਉਹਨਾਂ ਦੇ ਘਰੇ ਸਿੱਧਾ ਪਾਰਸਲ।
ਹੂੰ, ਅਠਾਈ ਕਿਲੋ ਜਾਣੇ
ਪਤਾ ਨਹੀਂ ਕਰਮਨ ਚ।
ਐਂ
ਹਾਂਜੀ, ਦਾਦੀ ਕੋਲੇ ਤਾਈ ਕੋਲੇ ਚੱਲ ਚੱਲ।
ਐਂ ਫੜ ਕੇ। ਹੂੰ,
ਸ਼ਿਫਟ ਤੇ ਆਏ ਹਾਂ ਅਸੀਂ ਦੋਵੇਂ। ਆਪਦੇ ਖੇਤਾਂ 'ਚ ਸ਼ਿਫਟਾਂ ਕੀਤੀਆਂ ਸੀ ਜ਼ਿਆਦਾ ਵਧੀਆ ਨਹੀਂ।
ਆ ਫੜੀ। ਹਾਂ, ਨਜ਼ਾਰਾ ਵੀ ਆਉਂਦਾ।
ਓਏ ਹੋਏ ਹੋਏ, ਫੜ ਲੈ ਤੂੰ ਮੇਰੇ ਹੱਥ 'ਚ ਕੈਮਰੇ ਫੜੀ, ਬੜੀ ਭਾਰੀ ਹੈ ਹਨਾ।
ਆ ਫੜੀ। ਦੋਵੇਂ ਹੱਥਾਂ ਨਾਲ ਤਾਂ ਨਹੀਂ ਫੜਿਆ ਮੈਂ ਨਾ।
ਫੇਰ
ਮੈਂ ਮਟਰ ਕੱਢ ਕੇ ਖਾਣੇ।
ਅੱਛਾ
ਦਿਮਾਗ ਮੈਂ ਬੁਖਾਰ ਚੜ ਗਈ।
ਠੀਕ ਹੈ।
ਲਾਓ ਲਾਓ ਬੱਚੇ, ਸ਼ਿਫਟ ਲਾਓ। ਕਿੰਨੇ ਘੰਟੇ?
ਆਪਦੇ ਖੇਤ 'ਚ ਸ਼ਿਫਟ ਲੱਗੀ ਵੀ ਕੋਈ ਮਾੜੀ ਨਹੀਂ,
ਨਹੀਂ ਨਹੀਂ, ਇੱਕ ਘੰਟੇ ਦੇ ਕਿੰਨੇ ਡਾਲਰ ਹੈ?
ਇੱਕ ਘੰਟੇ ਦੇ ਹਿਸਾਬ ਨਾਲ ਨਹੀਂ।
ਦੇਖੋ।
ਦੇਖੋ ਗਾਇਸ, ਆਪਣੇ ਲੱਗੇ ਮਟਰ ਕਿੰਨੇ ਸੋਹਣੇ। ਜੇ ਕਿਸੇ ਨੇ ਆਰਡਰ ਬੁੱਕ ਕਰਨਾ ਹੈ ਤਾਂ ਪਲੀਜ਼ ਕੰਟੈਕਟ ਕਰੋ, ਹਜ਼ਾਰ ਰੁਪਏ ਕਿਲੋ।
ਹਜ਼ਾਰ ਰੁਪਏ ਕਿਲੋ।
ਅਸੀਂ ਫਿਰ ਆਰਗੈਨਿਕ ਖੇਤੀ ਕਰਦੇ ਹਾਂ ਨਾ, ਥੋੜਾ ਪ੍ਰੋਫਿਟ ਸਾਨੂੰ ਵੀ ਹੋਣਾ ਚਾਹੀਦਾ ਹੈ।
ਹਾਂ,
ਮਟਰ ਨਹੀਂ, ਇਹ ਡਾਇਮੰਡ ਹੈ, ਡਾਇਮੰਡ। ਖਾ ਕੇ ਦਿਖਾ ਦਿੰਨੇ ਤੁਹਾਨੂੰ, ਬਹੁਤ ਟੇਸਟੀ ਹੈ। ਘਰ ਦੇ ਮਟਰ ਹੈ। ਜੇ ਅਸੀਂ ਮਰ ਗਏ। ਆਹਾ, ਖੰਡ ਹੀ ਨਿਰੀ। ਚਾਹ ਚ ਵੀ ਚਾਹ ਚ ਵੀ ਤੁਸੀਂ ਪਾ ਸਕਦੇ ਹੋ।
ਐ ਮੜਾਸਾ ਮਾਰੇ ਚੁੰਨੀ ਨੇ। ਕਿੰਨੇ ਘੈਂਟ ਲੱਗਦੇ ਨਾ ਲੱਗੇ। ਆਹੀ
ਐ ਬੂਟੇ ਲੱਗੇ ਪਏ ਆ।
ਕਿਹਦੇ ਪਤਾ, ਇੱਥੇ ਹੀ ਹੈ, ਇੱਥੇ ਖੜਾ। ਦੇਖੋ ਹੁਣ ਇਧਰੋਂ ਮਟਰ, ਫੁੱਲ ਗੋਭੀ, ਗੰਢੇ, ਕੱਦੂ ਤਿਆਰ ਹੋਣਗੇ ਹੁਣ। ਕੱਦੂ, ਹੋਰ ਹੋਰ ਤਾਂ ਨੀ ਕੁਛ, ਕਰੇਲੇ, ਤੋਰੀਆਂ।
ਇਹ ਜਮਾ ਖਤਮ ਹੋ ਜੂਗੀ ਉਤਲੀ ਸਬਜ਼ੀ ਤੇ ਜਿਹੜੇ ਥੱਲੜੀਆਂ ਵੱਲਾਂ ਉਹ
ਹੂੰ ਅਸੀਂ ਇੰਨੀ ਜਿਹੀ ਹੈ ਜੀ, ਬਸ ਇੰਨੀ ਕੁ ਤੋੜੀ ਹੈ। ਦਾਦੀ ਦੇਖੋ ਉੱਥੇ ਪਹੁੰਚ ਗਏ, ਦਾਦੀ ਉੱਥੇ ਪਹੁੰਚ ਗਏ, ਆਪਾਂ ਅਜੇ ਤੱਕ ਇੱਥੇ ਹੀ ਆਏ।
ਟੂ ਮੱਚ ਫਾਸਟ ਦਾਦੀ ਹੈ।
ਹੂੰ ਇਹਨਾਂ ਹੁਣ ਤੋੜ ਤੋੜ ਕੇ ਸਿੱਟੀ ਜਾਂਦੀ ਤੇ ਵਿੱਚ ਨਾ ਡਾਹਣੀਆਂ ਲੁਕੋਈ ਜਾਂਦੀ, ਮੈਨੂੰ ਪਤਾ ਲੱਗੀ ਜਾਂਦਾ।
ਥੱਪੜ ਨਾ ਖਾ ਲਈ ਹੋਰ ਕਿਤੇ।
ਕੀ ਥੱਪੜ ਨਾ ਖਾ ਲਈ ਹੈ? ਕੀ ਥੱਪੜ ਨਾ ਖਾ ਲਈ?
ਯਾਰ ਕਦੋਂ ਤੋੜਿਆ?
ਜਦੋਂ ਵੀ ਕਹਿ ਦੋ ਥੱਪੜ ਨਾ ਖਾ ਲਈ, ਥੱਪੜ ਨਾ ਖਾ ਲਈ।
ਤੋੜ ਲਾ। ਹਾਏ ਹਾਏ, ਮੈਨੂੰ ਤਾਂ ਗਰਮੀ ਲੱਗਣ ਲੱਗ ਗਈ।
ਜਾ ਜਾ, ਮੈਂ ਹੀ ਆਉਣੀ ਆ। ਸਤਿ ਸ਼੍ਰੀ ਅਕਾਲ ਬੁਲਾਉਣ ਵਾਸਤੇ ਰੱਖਿਆ ਕਿ ਕਿ ਚੁੱਪ ਕਰਕੇ ਨਾ ਕੰਮ ਕਰ। ਆਈ ਵੱਡੀ ਜਿਹੜਾ ਆਉਂਦਾ ਜਾਂਦਾ ਸਤਿ ਸ਼੍ਰੀ ਅਕਾਲ ਕੋਈ ਕਹਿੰਦਾ।
ਚਲੋ ਚਲੋ, ਸ਼ਿਫਟ ਤੇ ਰੈਸਟ ਨਹੀਂ ਹੁੰਦੀ। ਇੱਕ ਘੰਟੇ ਦੀ ਰੈਸਟ ਦਵਾਂਗੇ ਤੁਹਾਨੂੰ, ਸਮੋਸੇ ਸਮੋਸੇ ਖਵਾਵਾਂਗੇ। ਚਲੋ ਚਲੋ ਚਲੋ, ਭਰ ਕੇ ਲਿਆਓ, ਇੱਕ ਬਾਲਟੀ ਹੋਰ ਭਰ ਕੇ ਲਿਆਓ।
ਨਹੀਂ ਜਾਂਦੀ, ਨਹੀਂ ਜਾਂਦੀ। ਐ ਗਰਮੀ ਬਹੁਤ ਹੈ,
ਮੇਰੀ ਤਾਂ ਤਬੀਅਤ ਠੀਕ ਨਹੀਂ ਗੀ,
ਗਰਮੀ ਬਹੁਤ ਹੈ ਯਾਰ।
ਮੈਨੂੰ ਫੀਵਰ ਹੈ।
ਇੱਕ ਆ ਕੰਡੀ ਕੰਡਿਆਂ ਵਾਂਗੂ ਲੜੀ ਜਾਂਦੀ ਹੈ।
ਲਿਆ ਜੂੜਾ ਕਰਦਾ।
ਬੰਦਾ ਰੈਸਟ ਵੀ ਨਾ ਕਰੇ ਹੈ।
ਨਾ ਨਾ, ਜਮਾ ਰੈਸਟ ਨਹੀਂ ਕਰਨੀ। ਕਿੰਨੀ ਸੰਘਣੀ ਛਾਂ।
ਇਹ ਵੀ
ਤਾਈ ਜੀ ਲਗਾਤਾਰ ਲੱਗੇ ਪਏ, ਅਸੀਂ ਤੋੜ ਲੈ, ਤੋੜ ਲੈ, ਬੈਗੀ, ਤੋੜ ਲੈ, ਬੈਗੀ।
ਹਾਂਜੀ, ਮੈਨੂੰ ਤਾਂ ਬਾਹਲੀ ਆਈ ਜਾਂਦੀ ਹੈ, ਗਰਮੀ ਆਈ ਜਾਂਦੀ ਤੇ ਦਾਦੀ ਜੀ ਨੇ ਵੀ ਕਹਿਤਾ ਮਨ।
ਸਾਰੇ ਫੋਨ ਕਰ ਕਰਕੇ ਪੁੱਛਦੇ ਆ ਵੀ ਤੁਸੀਂ ਇੱਕ ਕਿੱਲੇ 'ਚ ਸਬਜ਼ੀ ਲਾਈ ਹੈ, ਜੇ ਇੰਨੀ ਲਾਈ ਹੁੰਦੀ ਤਾਂ ਮੈਨੂੰ ਲੱਗਦਾ ਸੀ ਸਬਜ਼ੀ ਪੱਕ ਜਿਆ ਕਰਦੀ। ਇਹ ਥੋੜੀ ਆ, ਕਨਾਲ ਕੁ ਹੈਗੀ ਆ।
ਆ ਤਾਂ ਕਨਾਲ ਥਾਂ ਹੀ ਹੈ ਸਮਝ ਤੂੰ ਅੱਜ ਕਹਿ ਗਮਾਉ, ਇੱਥੇ ਤਾਂ ਲੱਕੜਾਂ ਹੀ ਪੜੀ ਹੈਗੀਆਂ।
ਹਾਂ, ਕਨਾਲ 'ਚ ਹੀ ਲਾਈ ਹੈ ਸਬਜ਼ੀ, ਅੱਧੇ ਥਾਂ ਜਾ ਪਿਆ ਸਾਰਾ ਸਿਸਟਮ।
ਅੱਧੇ ਥਾਂ ਜਾ ਆ, ਅਸੀਂ ਅੱਗ ਨਹੀਂ ਲਾਈ, ਨਹੀਂ ਤਾਂ ਨਾ ਅਸੀਂ ਧੂਆਂ ਧੂਆਂ ਹੀ ਕਰ ਦਿੰਦੇ। ਖਾ ਲਓ ਖਾ ਲਓ।
ਦਸ ਤਾਂ ਸਾਰੇ ਰੈਸਟ ਕਰਨ ਤੇ ਹੋ ਗਏ।
ਤੂੰ ਵੀ ਖਾ।
ਜਦੋਂ ਪਾਪਾ ਆਉਣਗੇ ਅਸੀਂ ਭੱਜ ਕੇ ਕੰਮ ਲੱਗ ਜਾਂਗੇ। ਪਾਪਾ ਦਾ ਤਾਂ ਆਪਦਾ ਜੀ ਕਰੇ, ਪਾਪਾ ਉਹਦੇ ਹੀ ਬਹਿ ਜਾਂਦੇ। ਕੰਮ ਹੈ ਤਾਂ ਹੌਲੀ ਹੌਲੀ ਕਰ ਲੋ ਤਾਂ ਵਜਾ, ਛੇਤੀ ਛੇਤੀ ਕਰ ਲੋ ਤਾਂ ਵਜਾ।
ਉਹਨਾਂ ਦਾ ਪਾਠ ਕੱਲ ਹੈ।
ਅੱਜ ਕਾ ਵੀਹ ਰੁਪਈਆ ਕਿਲੋ ਹੈ ਟਮਾਟਰ ਮਟਰ।
ਹੂੰ
ਤੇਰੇ ਪਾਪਾ ਕਹਿੰਦਾ ਐਂ ਕਰ, ਨਹਾ ਕੇ ਤੇ ਜੀਨਸ ਦੀ ਪੈਂਟ ਪਾ ਕੇ ਤੇ ਜਾ ਫਰੀ ਤੋੜ ਲਿਆ।
ਹੂੰ
ਤਾਂ ਮੈਂ ਹੀ ਕਿਹਾ ਸੀ।
ਹੂੰ
ਫਿਰ ਕਿੰਨੇ ਲਾ
ਨਾ ਲੈ ਵੀ ਅਸੀਂ ਦੁਕਾਨ ਤੇ ਵੇਚ ਦਾਂਗੇ, ਉਹ ਤੈਨੂੰ ਚਾਲੀ ਲਾ ਕੇ ਦਊਗਾ।
ਕਿੰਨੇ ਦੇ ਲਏ ਫਿਰ?
ਜਿਹੜਾ ਰੇਟ ਚੱਲੀ ਜਾਂਦਾ ਪੈਂਤੀ।
ਅਠਾਈ ਕਿਲੋ ਫੇਰ ਬਤਾ।
ਢਾਈ ਕਿਲੋ ਹਿਸਾਬ ਨਾਲ ਲਿਆ।
ਅੱਧੇ ਮਟਰ ਤਾਂ ਮੈਂ ਮੈਂ ਤੇ ਕਰਮਣਾ ਹੀ ਖਾ ਜਾਂਗੀ।
ਮੈਂ ਤਾਈ ਦਾਦੀ ਨੂੰ ਆਖਿਆ, ਤਾਈ ਜੀ ਨੂੰ ਆਖਿਆ, ਮੈਂ ਕਿਹਾ ਤਾਈ ਜੀ ਪਾਣੀ ਪੀ ਲੈ, ਤਾਈ ਜੀ ਕਹਿੰਦੇ ਪੀ ਲੈ।
ਕੋਈ ਨਹੀਂ ਪੁੱਤ, ਖਾਣ ਵਾਲੇ ਬਣੋ।
ਮੈਂ ਕਿਹਾ ਸ਼ੁਕਰਾ ਪੁੱਛ ਲੈਣੀ ਤਾਂ ਕਿਤੇ ਤੁਸੀਂ ਮੇਰੇ ਨਾਸਾਂ ਤੇ ਮਾਰ। ਛੱਡ ਪਾਣੀ ਮੇਰਾ।
ਕੀ ਮੈਨੂੰ ਕਾਹਤੋਂ ਕੁੱਟਦੀ?
ਆ!
ਹੁਣ ਜਾਂ ਕੇ ਚੱਲਿਆ ਕਰਨਗੇ ਕੱਦੂ ਜਾਂ ਤੋਰੀਆਂ ਜਾਂ ਕਰੇਲੇ, ਸਾਰੀ ਹਰੀ ਸਬਜ਼ੀ ਖਵਾਇਆ ਕਰਨਗੇ ਮੰਮਾ ਪਾਪਾ।
ਅੱਛਾ, ਆ ਦੇਖੋ ਕਿੱਡਾ ਸੋਹਣਾ, ਆ ਦੇਖੋ ਕਿੱਡਾ ਸੋਹਣਾ ਦਾਣਾ, ਕਿੰਨੀ ਸੋਹਣੀ ਵੈਰਾਈਟੀ ਹੈ।
ਤੁਸੀਂ ਵੀ ਖਰੀਦੋ Jot Khaira ਫਾਰਮਿੰਗ ਦਾ।
ਇਹ ਮਟਰ ਦਾ ਮਾਂ ਜਰਾ ਦਾ।
ਇਹ ਗਿਆਰਾਂ।
ਹੂੰ ਬਾਹਰਲੇ ਦੇਸ਼ ਦਾ ਤਾਂ ਐ ਨਹੀਂਗਾ, ਇੱਕ ਬਾਲਟੀ ਤੋੜੀ ਬਹਿ ਗਿਆ।
ਹਾਂ ਹਾਂ
ਓਏ ਹੋਏ, ਕਿੰਨਾ ਔਖਾ ਹੋਊਗਾ ਉਹਨਾਂ ਨੂੰ।
ਹਾਂ। ਨਹੀਂ, ਤੂੰ ਵੀ ਜਾਣਾ ਸੀ ਨਾ।
ਹੱਥ ਖੜੇ ਆ ਆਪਣੇ ਤਾਂ।
ਨਹੀਂ, ਮੈਨੂੰ ਨਹੀਂ ਇੰਨਾ ਹੋਇਆ, ਤੈਨੂੰ ਹੀ ਹੋਇਆ।
ਕੁਛ ਮੌਸਮ ਦਾ ਵੀ ਫਰਕ ਹੁੰਦਾ ਹੈ।
ਨਮਨ ਦੇ ਬੰਨ ਦੇ ਪੰਜਾਹ ਕਿਲੋ ਭਾਰ,
ਬਹੁਤ ਔਖਾ ਬਈ,
ਪੰਤਾਲੀ ਕਿਲੋ ਦਾ ਉਹਦਾ ਭਾਰ ਹੈ।
ਮੈਂ ਤਾਂ ਮਰ ਜੂੰਗੀ।
ਗਿਰਿਆ ਹੋਇਆ ਬੰਦਾ ਜਵਾਨੀ ਚ ਬੱਲੀਏ।
ਮੇਰੀ ਸ਼ਿਫਟ ਖਤਮ ਹੋ ਗਈ। Karman is on duty with ਤਾਈ। ਭਾਂਡੇ ਕਲੀ ਕਰਾ ਲੋ।
ਆਹ ਵਾਲਾ ਟੋਪੀਆ ਕਰਮਨ ਨੂੰ ਜਮਾਂ ਨਹੀਂ ਪਸੰਦ। ਕਰਮਨ ਤੋਂ ਚੱਕੇ ਨਹੀਂ ਜਾਂਦਾ ਜੇ ਦੁੱਧ ਪਾਇਆ ਹੋਵੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਹਜੇ ਠੰਡਾ ਹੋਊਗਾ?
ਆ ਆ ਚੀਜ਼ ਕਿਹਨੇ ਵੇਖੀ? ਮੜਾ ਚਲਾਈ ਮਾਮਾ।
ਆ ਚਲਾਵਾ ਪੱਖਾ ਜਿਹਾ।
ਹਾਂ।
ਨਹੀਂ, ਕੋਈ ਨਹੀਂ।
ਆ ਵੀ ਬਣ ਜਾਏਗੀ।
ਅੱਛਾ, ਥੱਲੇ ਪੱਖਾ ਚੱਲਦਾ ਇਹਦੇ।
ਇਹ ਪੱਖਾ ਚੱਲਦਾ ਵੀ ਕੋਲੇ ਮੱਚਦੇ ਆ।
ਆ ਕਲੀ ਐ ਹੋਇਆ।
ਇਹ ਸਰਾ ਠੰਡਾ ਕਰਨਾ ਹੈ, ਇਹ ਵੀ ਨਾਲ ਰੱਖਦੇ ਆ ਕਰਕੇ।
ਕਿੰਨਾ ਸੋਹਣਾ ਬਣ ਗਿਆ ਨਾ।
ਇਹ ਸਾਰਾ ਪਿੱਤਲ ਦਾ ਹੈ।
ਪਿੱਤਲ ਪਿੱਤਲ ਤੇ ਰਹੇ ਕੋਈ ਨਹੀਂ ਕੜੀ ਵਾਲੇ, ਸਾਰਾ ਆਇਆ ਕੰਮ ਸਟੀਲ।
ਉਹ ਹੈ ਤਾਂ ਹਰੀ ਮਹਿੰਗੇ ਪੈਂਦੇ ਆ।
ਮਹਿੰਗੇ ਪੈਂਦੇ ਬਾ ਹੁਣ ਲੋ- ਲੋਕੀ ਉਹ ਲੋਕਾਂ ਤੇ ਵੇਚ।
ਪਹਿਲਾਂ ਜਿਹੜੇ ਸੀਗੇ ਉਹ ਵੇਚਤੇ ਲੋਕਾਂ ਨੇ।
ਹੁਣ ਇਹ ਪਿੱਤਲ ਹੈ ਮਹਿੰਗਾ, ਪਿੱਤਲ ਹੋਇਆ ਪਿਆ ਹਜ਼ਾਰ ਰੁਪਏ ਕਿਲੋ। ਹੁਣ ਹੁਣ ਕੋਈ ਹੱਥ ਨਹੀਂ ਪਾਉਂਦਾ ਪਿੱਤਲ ਨੂੰ। ਹਜ਼ਾਰ ਰੁਪਏ ਕਿਲੋ ਪਿੱਤਲ ਸਿੱਧਾ ਬਾਜ਼ਾਰ ਹੀ ਹੋਇਆ ਪਿਆ।
ਆ ਥੱਲੋਂ ਨਹੀਂ ਐਵੇਂ ਕਰਦੇ ਹੁੰਦੇ?
ਜਿਹੜਾ ਥੱਲੇ ਨਹੀਂ, ਇਹ ਮਤਲਬ ਕਲੀ ਅੰਦਰ ਬਾਹਰ ਹੀ ਹੁੰਦੀ ਹੈ।
ਓਕੇ ਓਕੇ।
ਤੇ ਬਾਹਰ ਤਾਂ ਮਤਲਬ ਮਾਂਜਿਆ ਜਾਏਗਾ ਨਾ, ਸਾਫ਼ ਹੋ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ।